ਹਾਂਜੀ ਮਿੱਤਰੋ, ਕੀ ਹਾਲ ਆ ਤੁਹਾਡਾ? ਨਵੇਂ ਬਲੌਗ ਸਾਡਾ ਸਵਾਗਤ ਆ। I hope ਸਾਰੇ ਠੀਕ ਠਾਕ ਹੋਵੋਗੇ। ਤੇ ਮਿੱਤਰੋ, ਆਪਾਂ ਹੁਣ ਚੱਲੇ ਸੀ ਕੱਖ ਵੱਢਣ, ਤੁਹਾਨੂੰ ਕੱਖ ਵੱਢਣ ਦਾ ਵਿਊ ਦਿਖਾਵਾਂਗੇ। ਤੇ ਆਪਣੀ ਵੱਜੀ ਉਂਗਲ ਤੇ ਸੱਟ, ਤੁਹਾਨੂੰ ਉਂਗਲ ਦੀ ਸੱਟ ਦਿਖਾਉਣਾ। ਦੇਖੋ, ਉਂਗਲ ਤੇ ਵੱਜੀ ਸੱਟ ਆਪਣੇ, ਦੇਖੋ। ਤੇ ਆਹ ਬੈਠਾ ਅੰਗਰੇਜ਼, ਬੋਲੋ ਜੀ ਕੁਛ।
ਹਾਂਜੀ, ਕਿਵੇਂ ਹੋ ਜੀ? ਆਪਣਾ ਅੱਜ ਕੱਲ ਆਪਣਾ ਬਲੌਗ ਨਹੀਂ ਆਇਆ ਸੀ, ਅੱਜ ਆਪਣਾ ਬਲੌਗ ਆਊਗਾ।
ਹੌਲੀ ਹੌਲੀ
ਤੇ ਬਲੌਗ ਨੂੰ ਦੱਬ ਕੇ ਸ਼ੇਅਰ, ਸਬਸਕ੍ਰਾਈਬ, ਲਾਈਕ, ਕਮੈਂਟ ਜ਼ਰੂਰ ਕਰਿਆ ਕਰੋ। ਤੇ ਜਦੋਂ ਆਪਣੇ 100K ਹੋਵੇ, ਆਪਾਂ ਇੱਕ ਨਵਾਂ ਸੱਪ ਕੱਢਣਾ।
ਉਹ ਮਿੱਤਰੋ, ਸੱਪ ਤੁਹਾਨੂੰ ਦਿਖਾਵਾਂਗੇ। ਸੱਪ ਦੇ ਦੋਨਾਂ ਦੀ ਇੱਕ ਆ, ਤੁਹਾਨੂੰ ਪਤਾ ਵੀ ਹੈ ਨਾ, 100K ਕਰ ਦੋ ਪੂਰੇ। ਤੇ ਆਪਾਂ ਹੁਣ ਬਾਹਰ ਦਾ ਵੀ ਦਿਖਾਉਣਾ, ਬਾਹਰ ਜਾ ਕੇ ਕਿਵੇਂ ਆ ਕਣਕਾਂ। ਪਹਿਲਾਂ ਕਣਕਾਂ ਦਿਖਾਵਾਂਗੇ, ਬਾਅਦ ਚੋਂ ਕੱਖਾਂ ਦਾ। ਚਲੋ ਆਇਓ।
ਆ ਕੋਲ ਓਏ। ਹਾਂਜੀ ਮਿੱਤਰੋ, ਕਣਕਾਂ ਪੂਰੀਆਂ ਪੱਕੀਆਂ ਪਈਆਂ ਨੇ। ਦੇਖੋ, ਉਹ ਤੱਕ ਕਣਕਾਂ ਪੱਕੀਆਂ ਪਈਆਂ ਨੇ ਤੇ ਦੋ ਕੁ ਦਿਨਾਂ ਚ ਬਸ ਸੀਜ਼ਨ ਤਾਂ ਸਟਾਰਟ ਹੀ ਹੋਇਆ ਪਿਆ, ਦੋ ਕੁ ਦਿਨਾਂ ਚ ਵੱਢੀਆਂ ਜਾਣਗੀਆਂ ਕਣਕਾਂ ਵੀ। ਓਕੇ ਤੇ ਬਾਏ।
ਤੇ ਹਾਂਜੀ ਮਿੱਤਰੋ, ਆਪਣਾ ਆ ਗਿਆ ਬਲੌਗ ਅੱਜ। ਤੇ ਬਲੌਗ ਨੂੰ ਕਰ ਦਿਆ ਕਰੋ ਲਾਈਕ, ਕਮੈਂਟ, ਸ਼ੇਅਰ, ਸਬਸਕ੍ਰਾਈਬਰ ਦੱਬ ਕੇ।
ਕਣਕਾਂ ਦਾ ਵਿਊ।
ਤੇ ਕਣਕਾਂ ਨੂੰ ਵਿਊ ਦਿਖਾਤਾ। ਤੇ ਬਲੌਗ ਆਪਣਾ ਤੇ ਥੋੜ੍ਹਾ ਛੋਟਾ ਹੀ ਆਊਗਾ, ਇਸ ਕਰਕੇ ਆਪਣੀ ਉਂਗਲ ਤੇ ਸੱਟ ਵੱਜੀ ਹੋਈ ਆ। ਤੇ ਬਲੌਗ ਹੁਣ ਡੇਲੀ ਆਇਆ ਕਰਨਗੇ। ਦੱਬ ਕੇ ਸ਼ੇਅਰ, ਸਬਸਕ੍ਰਾਈਬਰ ਦੱਬ ਕੇ ਕਰ ਦਿਓ, 100 ਸਬਸਕ੍ਰਾਈਬਰ ਕਰ ਦਿਓ ਦਿਨਾਂ 'ਚ।
ਲਾਈਕ।
ਲਾਈਕ, ਤੁਹਾਨੂੰ ਫਿਰ ਗਿਫਟ ਦਿਖਾਵਾਂਗੇ, ਕਿਉਂ ਅੰਗਰੇਜ਼?
ਹਾਂਜੀ।
ਗਿਫਟ ਤੁਹਾਨੂੰ, ਤੁਹਾਡੇ ਵਾਸਤੇ ਗਿਫਟ ਆ।
ਹਾਂ, ਸੱਪ ਕੱਢਾਂਗੇ ਇੱਕ ਹੋਰ। ਜਦੋਂ ਆਪਣੇ 100K ਹੋ ਗਏ ਫੋਲੋਵਰ, ਉਦੋਂ ਸੱਪ ਕੱਢਾਂਗੇ ਇੱਕ ਨਵਾਂ।
ਬਸ ਤੁਸੀਂ ਖਿੱਚ ਕੇ ਰੱਖੋ ਕੰਮ। ਚਲੋ ਟਾਟਾ।